ਜੇ ਉਸ ਵਕਤ ਤੁਸੀਂ ਕਹਿੰਦੇ ਹੋ ਵੀ ਇੰਦਰਾ ਗਾਂਧੀ ਨੇ ਅਕਾਲ ਤਖਤ ਤੇ ਅਟੈਕ ਕਰਵਾਇਆ, ਹਮਲਾ ਕਰਵਾਇਆ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਨ੍ਹਾਂ ਨੇ ਹੁਣ ਆ ਪੰਜ ਸੱਤ ਸਾਲ ਦੇ ਵਿੱਚ ਬੇਅਦਬੀਆਂ ਕਰਵਾਈਆਂ, ਬਾਦਲ ਪਰਿਵਾਰ ਨੇ, ਨਰੈਣੂ ਮਹੰਤਾਂ ਨੇ, ਉਹਨਾਂ ਦੇ ਘਰ ਵੱਲ ਮੂੰਹ ਕੀਤਾ ਤੁਸੀਂ? ਕਿਹੜਾ ਮਾਰਤਾ ਉਹਨਾਂ ਚੋਂ ਤੁਸੀਂ? ਸਰੇਆਮ ਅਕਾਲ ਤਖਤ ਤੇ ਉਹ ਨਰੈਣੂ ਮਹੰਤ ਮੰਨ ਗਏ ਵੀ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਹੈ। ਸ਼ਰੇਆਮ ਮੰਨ ਗਏ ਉਹ। ਜਦੋਂ ਜਥੇਦਾਰ ਕਹਿੰਦਾ ਤੁਸੀਂ ਕਬੂਲ ਕਰਦੇ ਹੋ ਵੀ ਬੇਅਦਬੀਆਂ ਕਰਵਾਈਆਂ ਨੇ? ਹਾਂਜੀ ਕਰਦੇ ਹਾਂ। ਕੀ ਕਰ ਲਿਆ ਤੁਸੀਂ ਉਹਨਾਂ ਦਾ? ਤੁਸੀਂ ਕੁਛ ਨਹੀਂ ਕਰ ਸਕਦੇ, ਨਾ ਕੀਤਾ। ਠੀਕ ਹੈ, ਦੋ ਚਾਰ ਮਾਤੜ ਫੜ ਕੇ ਮਾਰਤੇ, ਕੋਈ ਬੁੜੀ ਮਾਰਤੀ, ਕੋਈ ਬੰਦਾ ਮਾਰਤਾ ਬਿਆਨ ਬੂਨ ਦੇਣ ਵਾਲਾ। ਸਰਸੇ ਵਾਲੇ ਨੇ ਜ਼ਿੰਮੇਵਾਰੀ ਲਈ ਸੀ, ਪ੍ਰੂਫ ਹੋ ਗਿਆ ਕੋਰਟ ਵਿੱਚ ਵੀ ਸਰਸੇ ਵਾਲਾ ਮਾਸਟਰਮਾਈਂਡ ਹੈ ਬੇਅਦਬੀ ਦਾ, ਮਾਰਤਾ ਉਹਨੂੰ। ਉਹਦੇ ਡੇਰੇ ਵੱਲ ਝਾਕ ਸਕਦੇ ਹੋ? ਕੁਛ ਵੀ ਨਹੀਂ, ਕਦੇ ਵੀ ਨਹੀਂ ਹੋਣਾ। ਬਸ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀ ਤੇ ਸਾਡੇ ਸਿੰਘਾਂ ਨੇ ਬਦਲਾ ਲੈ ਲਿਆ, ਗੁੰਡੇ ਸੀ, ਵਿਸ਼ਵਾਸਘਾਤ ਕੀਤਾ, ਤੇ ਹੁਣ ਮਾਰ ਦਿਓ, ਕਿਹੜੇ ਮੰਤਰੀ ਨੂੰ ਮਾਰਨਾ?